ਅੱਜ ਤੁਹਾਨੂੰ ਇਨਸਾਨੀਅਤ ਦੀ ਇੱਕ ਜਿੰਦਾ ਮਿਸਾਲ ਦਿਖਾਉਣ ਜਾ ਰਹੇ ਹਾਂ। ਅਸੀਂ ਦੇਖਦੇ ਹਾਂ ਕਿ ਜ਼ਿਆਦਾਤਰ ਅਸੀਂ ਆਪਣਾ ਜਨਮਦਿਨ, ਵਿਆਹ ਦੀ ਵਰ੍ਹੇਗੰਢ ਜਾਂ ਹੋਰ ਖੁਸ਼ੀਆਂ ਮੌਕੇ ਬਹੁਤ ਖਰਚਾ ਕਰਦੇ ਹਾਂ। ਵੱਡੇ ਵੱਡੇ ਹੋਟਲਾਂ 'ਚ ਪਾਰਟੀਆਂ ਕਰਦੇ ਹਾਂ, ਦਾਰੂ, ਡਾਂਸਰਾਂ ਜਾਂ ਵਧੀਆ ਖਾਣੇ ਪੀਣੇ ਉੱਤੇ ਲੱਖਾਂ ਰੁਪਏ ਖਰਚ ਕਰ ਦਿੰਦੇ ਹਾਂ। ਪਰ ਅੰਮ੍ਰਿਤਸਰ ਤੋਂ ਕਰੀਬ 25-27 ਕਿਲੋਮੀਟਰ ਦੂਰ ਰਹਿਣ ਵਾਲੇ ਨੌਜਵਾਨ ਵੱਲੋਂ ਆਪਣਾ ਜਨਮਦਿਨ ਉਹਨਾਂ ਬੇਸਹਾਰਾ ਲੋਕਾਂ ਨਾਲ ਮਨਾਇਆ, ਜਿਨ੍ਹਾਂ ਨੂੰ ਉਹਨਾਂ ਦੇ ਆਪਣੇ ਵੀ ਛੱਡ ਗਏ, ਜਿਨ੍ਹਾਂ ਦਾ ਕੋਈ ਵੀ ਸਹਾਰਾ ਨਹੀਂ। ਇਹ ਉਹ ਲੋਕ ਹਨ ਜੋ ਜ਼ਿਆਦਾਤਰ ਮੰਦਬੁੱਧੀ ਹਨ, ਪਰ ਉਕਤ ਨੌਜਵਾਨ ਨੇ ਇਹਨਾਂ ਲੋਕਾਂ ਨਾਲ ਆਪਣਾ ਜਨਮਦਿਨ ਦਾ ਕੇਕ ਕੱਟ ਕੇ ਇੱਕ ਨਿਵੇਕਲੀ ਪਹਿਲ ਕੀਤੀ।
ਹਾਂਜੀ ਵੀਰ ਜੀ, ਆਪਣਾ ਨਾਮ?
ਰਜਿੰਦਰ ਸਿੰਘ ਸੈਂਸਰਾ।
ਪਿੰਡ?
ਪਿੰਡ ਸੈਂਸਰਾ ਕਲਾਂ।
ਅੱਜ ਵੀਰ ਜੀ, ਅੱਜ ਜਨਮ ਦਿਨ ਮਨਾਉਣ ਆਏ ਹੋ, ਕਿੱਥੇ ਆਏ ਹੋ?
ਵੀਰ ਜੀ, ਇੱਥੇ ਨਾ ਤੇਜੀ ਵੀਰ ਨੇ ਲਿਆਂਦਾ ਸੀ ਵੀ ਇੱਥੇ ਰੱਬੀ ਰੂਹਾਂ ਜਿਨ੍ਹਾਂ ਨੂੰ ਕਿਸੇ ਦਾ ਸਾਥ ਨਹੀਂ ਹੈਗਾ, ਤੇ ਆਪਾਂ ਸੋਚਿਆ ਵੀ ਇੱਥੇ ਜਨਮ ਦਿਨ ਮਨਾਉਣ ਦੀ, ਹੋਟਲਾਂ ਜਾਂ ਰੈਸਟੋਰੈਂਟਾਂ 'ਚ ਨਹੀਂ ਮਨਾਉਣਾ, ਇੱਥੇ ਮਨਾਉਣਾ ਚਾਹੀਦਾ ਵਾ।
ਕਿਵੇਂ ਮਨ ਦੇ ਵਿੱਚ ਵਿਚਾਰ?
ਬਹੁਤ ਵਧੀਆ ਲੱਗਾ ਵੀਰ ਜੀ, ਜਿਨ੍ਹਾਂ ਨੂੰ ਕਿਸੇ ਦਾ ਸਹਾਰਾ ਨਹੀਂ, ਉਹਦਾ ਸਹਾਰਾ ਬਣਨਾ ਚਾਹੀਦਾ ਵਾ।
ਦਿਲ ਨੂੰ ਕਿੰਨਾ ਕੁ ਸਕੂਨ ਮਿਲਿਆ?
ਬਹੁਤ ਜ਼ਿਆਦਾ ਜੀ ਮਿਲਿਆ ਜੀ ਸਕੂਨ।
ਇਸ ਤੋਂ ਪਹਿਲਾਂ ਕਿਵੇਂ ਜਨਮ ਦਿਨ?
ਇਸ ਤੋਂ ਪਹਿਲਾਂ ਤੇ ਆਮ ਹੀ ਮਨਾਈਦਾ ਸੀ ਯਾਰਾਂ ਦੋਸਤਾਂ 'ਚ ਮਿਲ ਕੇ, ਪਰ ਅੱਜ ਦਿਲ ਨੂੰ ਪੂਰਾ ਚੈਨ ਮਿਲਿਆ ਵਾ ਨਾ ਰੱਬੀ ਰੂਹਾਂ ਦੇ ਦਰਸ਼ਨ ਕਰਕੇ। ਤੇ ਗਾਂਹ ਵੀ ਚਲੋ ਜੋ ਮੇਰੀ ਹੋਊਗੀ, ਜਿੰਨੇ ਜੋਗਾ ਹੋਊਂਗਾ, ਇਹਨਾਂ ਭੈਣ ਭਰਾਵਾਂ ਦਾ ਸਾਥ ਦਊਂਗਾ।
ਕੀ ਕੰਮ ਕਰਦੇ ਹੋ?
ਕੈਟਰਿੰਗ ਦਾ ਕੰਮ ਹੈ ਵੀਰ ਜੀ ਮੇਰਾ।
ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਜਿਸ ਤਰ੍ਹਾਂ ਤੁਹਾਡਾ?
ਮੈਂ ਤੇ ਇਹ ਚਾਹੁੰਦਾ ਵਾਂ ਵੀ ਵੀਰ ਜੀ, ਕਿਸੇ ਨਾਲ ਹੇਰਾਫੇਰੀ, ਠੱਗੀ ਜਾਂ ਕਿਸੇ ਵੀ ਤਰੀਕੇ ਦਾ ਕੰਮ ਨਹੀਂ ਕਰਨਾ ਚਾਹੀਦਾ। ਇਹ ਚੀਜ਼ਾਂ ਨਾਲ ਜਾਣੀਆਂ ਸਾਡੇ, ਨਾ ਕਿ ਪੈਸਾ ਜਾਣਾ ਵਾ, ਨਾ ਧਨ ਦੌਲਤ ਜਾਣੀ ਆ। ਇਹ ਸਿਰਫ ਜਿਹੜਾ ਪਿਆਰ ਆ, ਇਹ ਜਾਣਾ ਵਾ। ਕਿਸੇ ਗਰੀਬ ਦਾ ਸਾਥ ਦਿਓ ਜਿਹੜਾ ਦੇਣਾ।
ਅੱਜ ਪਰਿਵਾਰ ਸਮੇਤ ਇੱਥੇ ਤੁਸੀਂ?
ਹਾਂਜੀ, ਅਸੀਂ ਤਿੰਨੇ ਬ੍ਰਦਰ ਆਏ ਆ, ਨਾਲ ਬੱਚੇ ਆ।
ਪਰ ਜ਼ਿਆਦਾਤਰ ਅਸੀਂ ਦੇਖਦੇ ਹਾਂ ਜੀ, ਜਦੋਂ ਜਨਮ ਦਿਨ ਹੁੰਦਾ ਜਾਂ ਵਿਆਹ ਦੀ ਪਾਰਟੀ ਹੁੰਦੀ ਹੈ, ਵੱਡੇ ਹੋਟਲ, ਵੱਡੇ ਰੈਸਟੋਰੈਂਟ ਦੇ ਵਿੱਚ ਦਾਰੂ ਤਾਂ ਹੀ ਪਿਲਾਈ ਜਾਂਦੀ ਹੈ। ਪਰ ਤੁਸੀਂ ਬੜੇ ਸਾਦੇ ਦਾ ਤਰੀਕੇ ਨਾਲ ਮਨਾਇਆ।
ਮੈਂ ਵੀਰ ਜੀ ਚਲੋ ਘਰ ਵੀ ਵੈਸੇ ਤੇ ਇਸੇ ਤਰ੍ਹਾਂ ਮਨਾਉਣਾ ਵਾ। ਨਸ਼ੇ ਪੱਤੇ ਦਾ ਨਾ ਸ਼ੌਂਕ ਹੈ ਤੇ ਨਾ ਹਰ ਇੱਕ ਨੂੰ ਇਹ ਸਿੱਖਿਆ ਦੇਈਦੀ ਵੀ ਨਸ਼ੇ ਪੱਤੇ ਦਾ ਸੇਵਨ ਨਹੀਂ ਕਰਨਾ, ਤੇ ਨਿੱਜੀ ਤੌਰ ਤੇ ਹਰ ਇੱਕ ਪ੍ਰੇਮ ਪਿਆਰ ਆਂਢ ਗੁਆਂਢ ਨਾਲ।
ਜਿਹਦਾ ਸਹਾਰਾ, ਜਿਹਨੂੰ ਬੇਲੋੜਾ ਵਾ, ਉਹਨੂੰ ਲੋੜਵੰਦ ਤੇ ਮਦਦ ਕਰੋ।
ਹਾਂਜੀ ਵੀਰ ਜੀ, ਆਪਣਾ ਨਾਮ?
ਮੇਰਾ ਨਾਮ ਜੀ ਹਰਪ੍ਰੀਤ ਸਿੰਘ ਹੈਪੀ, ਪਿੰਡ ਵੱਲਾ। ਸੋ ਤੇਰਾ ਆਸਰਾ ਸੁਸਾਇਟੀ, ਪਿੰਡ ਵੱਲਾ, ਖਾਬਾਂ ਦੀ ਨਗਰੀ। ਸੋ ਜਿੱਥੇ ਅਸੀਂ ਕਾਫੀ ਪਰਿਵਾਰਕ ਮੈਂਬਰ ਰਹਿ ਰਹੇ ਹਾਂ ਤੇ ਅੱਜ ਸਾਡੇ ਵੱਡੇ ਭਾਜੀ ਹੁਣੀ ਪਹੁੰਚੇ ਨੇ ਆਪ ਦਾ ਜਨਮ ਦਿਨ ਮਨਾਉਣ ਵਾਸਤੇ। ਸੋ ਇੱਕ ਚੀਜ਼ ਤਾਂ ਸਿੱਧ ਹੋ ਗਈ ਹੈ ਅੱਜ, ਜਾਂ ਪਹਿਲਾਂ ਵੀ ਅਸੀਂ ਇਹ ਮਹਿਸੂਸ ਕੀਤੀ ਹੈ ਕਿ ਇਨਸਾਨ ਧਨ ਦੌਲਤ ਪੈਸੇ ਨਾਲ ਵੱਡਾ ਨਹੀਂ ਹੁੰਦਾ, ਇਨਸਾਨ ਹਮੇਸ਼ਾ ਸੋਚ ਤੋਂ ਵੱਡਾ ਹੁੰਦਾ, ਕਿਉਂਕਿ ਅਕਾਲ ਪੁਰਖ ਸੱਚੇ ਪਾਤਸ਼ਾਹ ਸੋਚ ਨੂੰ ਚੰਗੀ ਨੂੰ ਬਰਕਰਾਰ ਰੱਖਣ। ਸੋਚ ਸਾਡੀ ਉੱਚੀ ਹੋਣੀ ਚਾਹੀਦੀ, ਪੈਰ ਜਿਹੜੇ ਆ ਉਹ ਜ਼ਮੀਨ ਤੇ ਹੋਣੇ ਚਾਹੀਦੇ ਆ। ਸੋ ਬਹੁਤ ਵੱਡੀ ਸੋਚ ਦੇ ਮਾਲਕ ਨੇ ਸਾਡੇ ਵੀਰ, ਜਿਹੜੇ ਕਿ ਅੱਜ ਆਪ ਦੀ ਜਨਮ ਦਿਨ ਦੀ ਇੱਥੇ ਖੁਸ਼ੀ ਮਨਾਉਣ ਆਏ ਨੇ। ਤੇ ਦੇਖੋ, ਤਿੰਨੋਂ ਭਰਾ ਆਏ ਨੇ। ਕਈ ਵਾਰੀ ਕੀ ਹੁੰਦਾ, ਇੱਕ ਮਾਂ ਦੇ ਪੇਟੋਂ ਜਨਮ ਲਿਆ ਹੁੰਦਾ ਪਰ ਸੋਚ ਨਹੀਂ ਰਲਦੀ। ਅਸੀਂ ਮੰਨ ਲਓ ਜੇ ਦੋ ਭਰਾ ਵਾਂ, ਸਾਡੀ ਸੋਚ ਦੇ ਵਿੱਚ ਲੱਖ ਵਖਰੇਵੇਂ ਆ, ਲੱਖ ਸਾਡੇ ਵਿਚਾਰਕ ਮਤਭੇਦ ਹੈ, ਪਰ ਮੈਂ ਨਾ ਚੰਗੀ ਗੱਲ ਹੈ ਕਿ ਤਿੰਨੋਂ ਭਰਾ ਇਕੱਠੇ ਨੇ, ਸੋਚ ਵਧੀਆ ਆ ਤੇ ਜਨਮ ਦਿਨ ਮਨਾਉਣ ਆਏ ਨੇ। ਇਹਨਾਂ ਨੂੰ ਵੀ ਇੱਕ ਸਕੂਨ, ਇੱਕ ਆਨੰਦ ਮਿਲਿਆ। ਤੇ ਸਾਡੇ ਜਿਹੜੇ ਰਹਿ ਰਹੇ ਪਰਿਵਾਰਕ ਮੈਂਬਰ, ਸਾਡੇ ਬਜ਼ੁਰਗ, ਸਾਡੇ ਜਿਹੜੇ ਨੌਜਵਾਨ ਵੀਰ ਜਿਨ੍ਹਾਂ ਦੀ ਦਿਮਾਗੀ ਹਾਲਤ ਠੀਕ ਨਹੀਂ, ਜਿਹੜੇ ਸਮਾਜ ਵੱਲੋਂ, ਪਰਿਵਾਰ ਵੱਲੋਂ ਦੁਰਕਾਰ ਦਿੱਤੇ ਗਏ ਸੀ, ਸੋ ਉਹਨਾਂ ਨੂੰ ਵੀ ਇੱਕ ਖੁਸ਼ੀ ਮਿਲੀ ਹੈ, ਕਿਉਂਕਿ ਉਹ ਹਮੇਸ਼ਾ ਸਵੇਰ ਤੋਂ ਉਡੀਕਦੇ ਨੇ ਕਿ ਅੱਜ ਕਿਸੇ ਪ੍ਰਾਹੁਣੇ ਨੇ ਆਉਣਾ ਕਿ ਨਹੀਂ ਆਉਣਾ। ਅੱਜ ਤੁਸੀਂ ਪ੍ਰਾਹੁਣੇ ਬਣ ਕੇ ਆਏ ਹੋ ਇਸ ਪਰਿਵਾਰ ਦੇ। ਇਹ ਯਕੀਨ ਮੰਨਿਓ, ਕਈ ਵਾਰੀ ਅੱਖਾਂ ਵੀ ਨਮ ਆ ਜਾਂਦੀਆਂ, ਕਿਉਂਕਿ ਜਦੋਂ ਅਸੀਂ ਉਹਨਾਂ ਨੂੰ ਅੱਜ ਸਮਝਾਇਆ ਨਾ, ਕਈ ਵੀਰ ਸਾਡੇ ਸੁਣਦੇ ਤੇ ਬੋਲਦੇ ਨਹੀਂ ਆ। ਅਸੀਂ ਉਹਨਾਂ ਨੂੰ ਇਸ਼ਾਰਾ ਮਾਰਿਆ ਕਿ ਕੋਈ ਕੇਕ ਕੱਟਣ ਆ ਰਿਹਾ, ਸਫਾਈ ਤਿਆਰ, ਛੇਤੀ ਹੋ ਜਾਓ, ਤਾਂ ਭਾਜੀ ਭੱਜ ਭੱਜ ਕੇ ਤਿਆਰ ਹੋਏ ਨੇ, ਟੇਬਲ ਕੁਰਸੀਆਂ ਲਾਉਣ ਡਏ ਪਏ, ਬਾਰ-ਬਾਰ ਇਹੀ ਪੁੱਛ ਰਹੇ ਨੇ ਕਿ ਅੱਜ ਕਿਹਨੇ ਆਉਣਾ। ਮੈਂ ਕਿਹਾ ਅੱਜ ਵੀ ਸਾਡੇ ਕੋਈ ਵੀਰ ਆ ਰਹੇ ਨੇ।
ਦੇਖ ਲਓ, ਛੋਟੇ ਛੋਟੇ ਬੱਚੇ ਵੀ ਆਪਣੇ ਨਾਲ ਲੈ ਕੇ ਕਿ ਬੱਚਿਆਂ ਨੂੰ ਵੀ ਸਿੱਖਣ ਨੂੰ ਕੁਝ ਮਿਲੇਗਾ, ਬਹੁਤ ਕੁਛ ਸਿੱਖਣ ਨੂੰ।
ਦੇਖੋ, ਜੇ ਸਮਾਂ ਰਹਿੰਦਿਆਂ ਸ਼ਾਇਦ ਅਸੀਂ ਕਿਸੇ ਚੰਗੀ ਸੋਚ ਨਾਲ ਜੁੜੇ ਹੁੰਦੇ ਤਾਂ ਜਿਹੜਾ ਅਸੀਂ ਸਮਾਂ ਬਰਬਾਦ ਕੀਤਾ ਸ਼ਾਇਦ ਉਹ ਨਾ ਕੀਤਾ ਹੁੰਦਾ। ਜੇ ਅੱਜ ਇਹ ਭਾਜੀ ਹੁਣੀ ਆਪਣੇ ਛੋਟੇ ਭਚੰਗੀਆਂ ਨੂੰ ਨਾਲ ਲੈ ਕੇ ਆਏ ਨੇ ਤਾਂ ਬਹੁਤ ਚੰਗੀ ਗੱਲ ਹੈ, ਕਿਉਂਕਿ ਅੱਜ ਤੋਂ ਹੀ ਇੱਕ ਸੋਚ ਦੀ ਨੀਂਹ ਰੱਖੀ ਜਾਊਗੀ ਤਾਂ ਉਹਦੇ ਉੱਤੇ ਇੱਕ ਵਧੀਆ ਮਹਿਲ ਸਿਰਜ ਸਕਦੇ ਨੇ। ਪਰ ਕੋਸ਼ਿਸ਼ ਕਰਨੀ ਚਾਹੀਦੀ ਹੈ। ਸੋ ਕਿੰਤੂ ਪਰੰਤੂ ਮਾੜਾ ਚੰਗਾ ਉਹ ਤਾਂ ਚੱਲਦਾ ਰਹਿਣਾ, ਪਰ ਕੋਸ਼ਿਸ਼ ਕਰੀਏ, ਜੇ ਅਕਾਲ ਪੁਰਖ ਨੇ ਸਾਨੂੰ ਤੰਦਰੁਸਤੀ ਦਿੱਤੀ ਹੈ, ਸਾਨੂੰ ਸਮਾਂ ਦਿੱਤਾ, ਤਾਂ ਅਸੀਂ ਜ਼ਰੂਰ ਕਿਤੇ ਲਾਈਏ, ਕਿਉਂਕਿ ਤਨ ਮਨ ਧਨ ਇਹ ਸੇਵਾ ਦੇ ਵਿੱਚ ਤਿੰਨੋਂ ਚੀਜ਼ਾਂ ਚਾਹੀਦੀਆਂ ਨੇ। ਅਸੀਂ ਧਨ ਨਹੀਂ ਲਾ ਸਕਦੇ, ਮਨ ਲਾ ਰਹੇ ਹਾਂ, ਤਨ ਲਾ ਰਹੇ ਹਾਂ। ਇਹ ਵੀਰ ਜੀ ਹੁਣੀ ਧਨ ਲਾ ਰਹੇ ਨੇ। ਸੋ ਇਸੇ ਤਰ੍ਹਾਂ ਹੀ ਇਹ ਸੇਵਾ ਜਿਹੜੀ ਆ ਅੱਗੇ ਵਧ ਰਹੀ ਆ ਤੇ ਇਹਨਾਂ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ ਜੀ ਪਰਮਾਤਮਾ।
ਆਪਣਾ ਨਾਮ?
ਮੇਰਾ ਨਾਮ ਤੇਜੀ ਰੰਧਾਵਾ ਆ। ਅੱਜ ਅਸੀਂ ਉਹ ਜਗ੍ਹਾ ਤੇ ਪਹੁੰਚੇ ਆ ਜਿੱਥੇ ਸਮਾਜ ਵੱਲੋਂ ਜਾਂ ਲੋਕਾਂ ਵੱਲੋਂ ਨਕਾਰ ਦਿੱਤੇ ਗਏ ਆ। ਇਹ ਉਹ ਮੰਦਿਰ ਆ ਜਿੱਥੇ ਵੀਰ ਹੁਣੀ ਅੱਜ ਕੇਕ ਲੈ ਕੇ ਪੁੱਜੇ, ਜਿੱਥੇ ਕੋਈ ਨਹੀਂ ਪੁੱਛਦਾ ਆਪਣਾ। ਤੇ ਬੜੀ ਖੁਸ਼ੀ ਹੋਈ ਆ ਵੀ ਵੀਰ ਨੇ ਚੰਗੀ ਸੋਚ ਲੈ ਕੇ ਚੱਲਿਆ, ਚੰਗੇ ਥਾਂ ਤੇ ਜਨਮ ਦਿਨ ਮਨਾਉਣ ਆਇਆ ਆ, ਕਿਉਂਕਿ ਇਹਨਾਂ ਕੋਲ ਕੋਈ ਨਹੀਂ ਹੈਗਾ, ਨਾ ਇਹਨਾਂ ਦੀ ਕੋਈ ਮਾਂ ਆ, ਨਾ ਪਿਓ ਆ, ਜੋ ਕੁਛ ਆਪਾਂ ਆ। ਤੇ ਇਹ ਪਰਿਵਾਰ ਨੂੰ ਵੀ ਬੜੀ ਖੁਸ਼ੀ ਹੁੰਦੀ ਆ ਜਦੋਂ ਕੋਈ ਇਹਨਾਂ ਕੋਲ ਆਪਣਾ ਬਣ ਕੇ ਪੁੱਛਦਾ ਤੇ ਬਹੁਤ ਵਧੀਆ ਲੱਗਾ ਆ।
ਤੇ ਜੀ ਜ਼ਿਆਦਾਤਰ ਦੇਖਦੇ ਆ।
ਇਹ ਬੜਾ ਵਧੀਆ ਕਰਦਾ ਆ। ਉੱਥੇ ਆਪਾਂ ਲੱਖਾਂ ਰੁਪਏ ਲਾ ਕੇ ਵੀ ਆਪਣੇ ਪਰਿਵਾਰਾਂ ਨੂੰ ਖੁਸ਼ ਨਹੀਂ ਕਰ ਸਕਦੇ, ਤੇ ਇੱਥੇ ਆਪਾਂ ਹਜ਼ਾਰਾਂ 'ਚ ਹੀ ਇਹ ਪਰਿਵਾਰ ਨੂੰ ਇੰਨਾ ਖੁਸ਼ ਕਰ ਚੱਲੇ ਆ ਤੇ ਇਹ ਖੁਸ਼ੀ ਕਿਤੋਂ ਨਹੀਂ ਮਿਲਣੀ। ਦੂਜੀ ਗੱਲ ਇਹ ਆ, ਜਿੱਥੇ ਆਪਾਂ ਹੋਰ ਹੋਟਲਾਂ 'ਚ ਪਾਉਂਦੇ ਜਾਂ ਕਿਤੇ ਪਾਉਂਦੇ, ਉੱਥੇ ਕੋਈ ਨਾ ਕੋਈ ਪਰਿਵਾਰ ਨਿੰਦਿਆ ਕਰ ਹੀ ਜਾਂਦਾ ਆ, ਇੱਥੇ ਆਹ ਨਹੀਂ ਮਿਲਿਆ, ਇੱਥੇ ਆਹ ਨਹੀਂ ਮਿਲਿਆ।
ਇਹ ਉਹ ਰੱਬੀ ਰੂਹਾਂ ਆ, ਇਹਨਾਂ ਨੂੰ ਸਿਰਫ ਆਪਣਾ ਬਣ ਕੇ ਆਓ, ਇਹਨਾਂ ਨੂੰ ਓਨੇ ਦੀ ਖੁਸ਼ੀ ਮਿਲ ਜਾਂਦੀ ਆ। ਇਹਨਾਂ ਨੂੰ ਇਹ ਨਹੀਂ ਚਾਹੀਦਾ ਵੀ ਅਸੀਂ ਮਹਿੰਗੀਆਂ ਚੀਜ਼ਾਂ ਖਾਈਏ ਜਾਂ ਕਿੱਦਾਂ ਆ। ਮੇਰੇ ਹਿਸਾਬ ਨਾਲ ਵੀਰ ਉਹਨੇ ਲੱਖਾਂ ਰੁਪਏ ਲਾ ਕੇ ਨਹੀਂ ਦੁਆਵਾਂ ਖੱਟ ਸਕਦਾ ਸੀ, ਜਿੰਨੀ ਇਹਨੇ ਹਜ਼ਾਰਾਂ 'ਚ ਲਾ ਕੇ ਦੁਆਵਾਂ ਖੱਟੀਆਂ ਅੱਜ।
ਕਿਵੇਂ ਮਨਾਇਆ ਜਨਮਦਿਨ?
ਤੇ ਵੀਰੇ ਨੇ ਦੂਜਾ ਪਹਿਲੀ ਵਾਰ ਆਏ ਆ ਜਨਮਦਿਨ ਮਨਾਉਣ। ਵੀਰਾ ਪਹਿਲਾਂ ਵੀ ਬਹੁਤ ਸੋਚਦਾ ਆ ਵੀ ਲੋੜਵੰਦਾਂ ਦੀ ਸੇਵਾ ਵੀ ਵੀਰ ਕਰਦਾ ਆ। ਪਿੰਡ ਕਾਫੀ ਪਰਿਵਾਰ ਆ ਜਿਹੜੇ ਵੀਰ ਬਾਂਹ ਫੜਦਾ ਆ, ਤੇ ਸਾਡੇ ਪਿੰਡ ਦੇ ਘੱਟੋ ਘੱਟ 40-50 ਬੱਚੇ ਆ ਜਿਨ੍ਹਾਂ ਨੂੰ ਵੀਰ ਰੋਜ਼ਗਾਰ ਦਿੰਦਾ, ਨਾਲ ਵੇਟਰੀ ਦੇ ਤੌਰ ਤੇ ਜਾਂ ਕੈਟਰਿੰਗ ਦਾ ਕੰਮ ਕਰਦਾ ਆ, ਵਧੀਆ ਉਪਰਾਲਾ ਕਰਦਾ। ਪਹਿਲੇ ਵੀਰ ਇੱਥੇ ਆਸ਼ਰਮ ਸਾਡੇ ਥਰੂ ਕੋਈ ਨਾ ਕੋਈ ਭੇਜਦਾ ਰਹਿੰਦਾ, ਇੱਥੇ ਆ ਪਹਿਲੀ ਵਾਰ ਪੁੱਜਾ ਆ ਇੱਥੇ। ਮੈਂ ਤੇ ਇਹੋ ਕਹਿਣਾ ਚਾਹੁੰਦਾ ਵੀ ਇਹ ਵੀ ਪਰਿਵਾਰ ਤੁਹਾਡੀ ਵੇਟ ਕਰਦਾ ਆ, ਮੂੰਹ ਕੇਕ ਸੁੱਟਣ ਦੀ ਬਜਾਏ ਜਾਂ ਕਿਤੇ ਵੇਸਟ ਕਰਨ ਦੀ ਬਜਾਏ ਇਹਨਾਂ ਕੋਲ ਜ਼ਰੂਰ ਪੁੱਜੋ, ਕਿਉਂਕਿ ਇਹ ਜਿਹੜਾ ਤੁਸੀਂ ਸੁੱਟਦੇ ਨਾ ਕੇਕ, ਇਹਨਾਂ ਵਿਚਾਰਿਆਂ ਕਦੇ ਖਾਧਾ ਵੀ ਨਹੀਂ ਹੁੰਦਾ ਵੀ, ਕਿਉਂਕਿ ਇਹ ਕੋਈ ਮੰਦਬੁੱਧੀ ਆ, ਕੋਈ ਕਿੱਦਾਂ ਰਹਿ ਚੁੱਕਾ, ਕੋਈ ਸੜਕ ਤੋਂ ਚੱਕ ਕੇ ਲਿਆਏ ਆ। ਜਿਹੜੀਆਂ ਚੀਜ਼ਾਂ ਅਸੀਂ ਫਾਲਤੂ ਸੁੱਟਦੇ ਆ ਨਾ, ਤੇ ਉਹ ਇਹ ਚੀਜ਼ਾਂ ਨੂੰ ਤਰਸਦੇ ਆ ਵਿਚਾਰੇ।
ਕੀ ਅਪੀਲ ਲਾਉਣੀ ਚਾਹੁੰਦੇ?
ਮੈਂ ਇਹੋ ਅਪੀਲ ਕਰਨਾ ਚਾਹੁੰਦਾ ਵੀ ਆਪਾਂ ਫਜ਼ੂਲ ਖਰਚੀ ਕਰਨ ਦੀ ਜਗ੍ਹਾ ਜਾਂ ਹੋਰ ਕਿਸੇ ਨੂੰ ਖੁਸ਼ ਕਰਨ ਦੀ ਜਗ੍ਹਾ ਆਪਾਂ ਇਹੋ ਜਿਹੀ ਜਗ੍ਹਾ ਤੇ ਪਹੁੰਚੀਏ ਜਿੱਥੇ ਵਾਕਿਆ ਲੋੜ ਹੁੰਦੀ ਆ। ਹੁਣ ਇਹ ਚੀਜ਼ਾਂ ਵਾਕਿਆ ਇਹੋ ਜਿਹੇ ਤਿਉਹਾਰ ਮਨਾਉਣ ਦੀ ਲੋੜ ਹੈ, ਜਿੱਦਾਂ ਜਨਮ ਦਿਨ ਹੋਇਆ, ਕੋਈ ਵੀ ਪਾਰਟੀ ਹੋਵੇ, ਮੈਂ ਚਾਹੁੰਦਾ ਵੀ ਇਹਨਾਂ ਲੋਕਾਂ ਜਾ ਕੇ ਮਨਾਈ ਜਾਵੇ, ਇਹਨਾਂ ਨੂੰ ਖੁਸ਼ੀ ਮਿਲੂਗੀ ਤੇ ਆਪਾਂ ਨੂੰ ਵੀ ਡਬਲ ਖੁਸ਼ੀ ਮਿਲੂਗੀ। ਹੁਣ ਇਹ ਵੀਰੇ ਨੂੰ ਪੂਰਾ ਸਕੂਨ ਨਾਲ ਸੌਂਗਾ, ਤੇ ਉਦਾਂ ਜੇ ਕਿਤੇ ਹੋਟਲ 'ਚ ਇਹਨੇ ਜਨਮ ਦਿਨ ਮਨਾਇਆ ਹੁੰਦਾ, ਇਹਨੇ ਇਹੋ ਸੋਚਣਾ ਸੀ ਯਾਰ ਉਹ ਰਿਸ਼ਤੇਦਾਰ ਨੂੰ ਪਤਾ ਨਹੀਂ ਆਹ ਚੀਜ਼ ਮਿਲੀ ਆ ਜਾਂ ਉਹਨੂੰ ਨਹੀਂ ਮਿਲੀ ਵੀ। ਇਸ ਵਕਤ ਆ ਵੀਰ ਨੇ ਪੂਰੇ ਸਕੂਨ ਨਾਲ ਘਰ ਜਾ ਕੇ ਸੌਣਾ ਵੀ ਮੈਂ ਵਧੀਆ ਭੁੱਖੇ ਨੂੰ ਕੁਝ ਖਵਾ ਕੇ ਆਇਆ ਹਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।